ہاں جی، ست سری اکال جی ساریاں نوں۔ اسیں کافی دیر دے سوچدے سی وی اک واری ਵੀਡੀਓ ਜ਼ਰੂਰ ਪਾਈਏ، ਅਸੀਂ ਜਿਹੜਾ ਕੰਮ ਕਰਦੇ ਇੱਥੇ ਸਪੇਨ ਦੇ ਵਿੱਚ। ਤੇ کم تے کافی ਸਾਲ ਹੋ ਚੱਲੇ ਸਾਨੂੰ، ਪਰ ਵੀਡੀਓ ਅਸੀਂ ਪਹਿਲੀ ਵਾਰੀ ਪਾਉਣ ਲੱਗੇ ਹਾਂ। ਤੇ ਹੁਣ ਤੁਹਾਨੂੰ ਵਿਖਾਉਂਦੇ ਵੀ ਇੱਥੇ ਕਿੱਦਾਂ ਕੰਮ ਚੱਲਦਾ ਫਾਰਮ ਦਾ, ਬੱਕਰੀਆਂ ਦਾ। ٹھیک ہے ਜੀ۔ ਆਹ ਸਾਡੇ ਕੁੱਤੇ ਦੋ। ਇੱਥੇ ਦੁੱਧ ਵਾਲੀਆਂ ਟੈਂਕੀਆਂ। ਇਹਨਾਂ ਦੇ ਦੁੱਧ ਪਾ ਦਈਦਾ। ਇੱਧਰ ਧੁੱਪਦੇ, ਇੱਧਰ ਚੋਈ ਦੀਆਂ। ਇੱਧਰ ਬੱਕਰੀਆਂ ਚੋਈਆਂ ਗਈਆਂ। ਇਹ ਬਸ ਨਵੀਆਂ ਰਹਿ ਗਈਆਂ ਸੱਜਰੀਆਂ ਜੀ। ਇੱਧਰ ਹੁਣ ਅਸੀਂ ਚੋਣ ਡਏ ਆਂ। ਅਸੀਂ ਹੁਣ ਬੱਕਰੀਆਂ ਚੋਣ ਦਾ, ਚੋਈਆਂ। ਸਤਿ ਸ੍ਰੀ ਅਕਾਲ ਕਰ। ਚੋਈਆਂ ਗਈਆਂ ਹੁਣ ਬੱਕਰੀਆਂ। ਐ ਤਾਂ ਨਹੀਂ ਬਾਹਰ ਕੱਢੀ ਦੀਆਂ। ਆਹ ਬੱਕਰੀਆਂ ਉਹ ਉੱਥੇ ਕੱਢ ਦਿੱਤੀਆਂ ਹੁਣ ਚੋ ਕੇ। ਇੱਥੇ ਵਾੜੀ ਦੀਆਂ, ਜਦੋਂ ਚੋਈ ਦੀਆਂ ਇੱਥੇ ਵਾੜ ਲਈ ਦੀਆਂ ਸਾਰੀਆਂ ਇਕੱਠੀਆਂ ਕਰਕੇ, ਫਿਰ ਇੱਧਰ ਨੂੰ ਅੰਦਰ, ਇੱਧਰ ਦੀ ਕਾਰ ਉੱਥੇ ਲਾ ਕੇ ਬੱਕਰੀਆਂ ਚੋ ਕੇ ਫਿਰ ਐਨ ਨੂੰ ਕੱਢ ਦਈ ਦੀਆਂ। ਇਹ ਰਹਿ ਗਈ ਹੁਣ ਇੰਨੀਆਂ। ਇੰਨੇ ਕੁ ਵਜੇ ਮੁੱਕ ਜਾਂਦਾ ਕੰਮ ਚੋਣ ਦਾ। ਉਹ ਵੀ ਅੰਕਲ ਹੁਣੀ ਚੋਣ ਦਾ, ਉਹ ਸੱਜਰੀ ਬੱਕਰੀ ਆ ਪਹਿਲੀ ਚੋਣ ਦਾ। ਇਹ ਕਿਹੜੀ ਚੋਣ ਜਿਹੜੀ ਮੈਂ ਵਾੜੀ ਕੱਲ੍ਹ? ਉਹੋ ਹੀ ਆ ਅੰਕਲ ਜੀ? ਦੁੱਧ ਖਰਾਬ ਇਹਦਾ? ਹਾਂ ਸਹੀ।
ਹਾਂ, ਆਹ ਨਿੱਪਲ ਆ, 22 ਬੱਕਰੀਆਂ ਇੱਧਰ ਲਾਈ ਦੀਆਂ, 22 ਇੱਧਰ ਤੇ 22 ਨਿੱਪਲ ਆ। ਇੱਧਰੋਂ ਲਾਹ ਕੇ ਇੱਧਰ ਲਾ ਦਈ ਦੀਆਂ, 22 ਇੱਧਰ ਲਾਈ ਜਾਈ ਦੀਆਂ, ਇੱਧਰ ਲਾਈ ਜਾਈ ਦੀਆਂ। ਇੱਕ ਸਾਈਡ ਤੋਂ ਚੋ ਲਓ, ਉਹ ਨਿੱਪਲ ਇੱਧਰ ਲਾ ਦਿਓ, ਉੱਧਰਲੀਆਂ ਲਾਹ ਕੇ ਨਵੀਆਂ ਬੱਕਰੀਆਂ ਲਾ ਕੇ ਫੇਰ ਕੱਢਦੇ ਰਹੋ। ਹਾਂਜੀ। ਇੱਧਰ ਦਵਾਈ ਪਈ ਹੁੰਦੀ ਜ਼ਿਆਦਾਤਰ ਸਾਰੀ। ਹਾਂ, ਕੁੱਤੇ ਦੋ ਸਾਡੇ ਕੋਲ, ਨਾਲ ਬਿੱਲੀਆਂ ਵਾਧੂ। ਆਜੋ ਤੁਹਾਨੂੰ ਵਿਖਾਉਣੇ ਛੋਟੇ ਬੱਚੇ ਹੁਣ। ਇਹ ਛੋਟੇ ਬੱਚੇ 2 ਮਹੀਨਿਆਂ ਦੇ, 2 ਮਹੀਨਿਆਂ ਦੇ ਹੋ ਗਏ ਇਹ। ਹੁਣ ਪੱਠੇ ਖਾਣ ਡੈ ਪਏ, ਨਾਲੇ ਫੀਡ ਵੀ ਖਾਣ ਡੈ ਪਏ। ਹਾਂਜੀ। ਹਾਂ। ਇਹ ਨਸਲ ਇੱਕੋ ਨਸਲ ਐ, ਇਹਦੇ ਵਿੱਚ ਦੋ ਰੰਗ ਹੁੰਦੇ, ਇੱਕ ਕਾਲਾ ਹੁੰਦਾ, ਇੱਕ ਉਹ ਮਤਲਬ ਲਾਲ ਜਿਹਾ ਹੁੰਦਾ ਜਿਹੜਾ। ਇਹ ਹੁੰਦੀ ਇੱਕੋ ਨਸਲ ਈ ਆ। ਤੇ ਇਹਨੂੰ ਆਂਹਦੇ ਆ, ਇੱਥੋਂ ਸਪੇਨ ਦਾ ਈ ਹੁੰਦੀ ਨਸਲ ਇਹ। ਜੇਹੜੇ ਸ਼ਹਿਰ ਅਸੀਂ ਰਹਿੰਦੇ ਆਂ, ਇਹਨੂੰ ਮੁਰਸੀਆਨੋ ਗਰਾਨਾਦੀਨਾ ਆਂਹਦੇ। ਇਹ ਨਸਲ ਹੁੰਦੀ ਇੱਥੋਂ ਦੀ। ਉਹ ਦੋ ਕੁ ਰਖੇ ਅਸੀਂ ਆਪ ਵਿੱਚੋਂ। ਆ ਗਿਆ ਮਨਦੀਪ। ਆਓ, ਸਾਡਾ ਹੁਣ ਨਵੀਆਂ ਬੱਕਰੀਆਂ ਸੂਣ ਡੈ ਪਈਆਂ ਤੇ ਉਹ ਉੱਧਰ ਆ ਨਵੀਆਂ ਬੱਕਰੀਆਂ ਉੱਥੇ, ਉੱਥੋਂ ਫਿਰ ਇੱਧਰ ਲੈ ਆਈ ਦੀਆਂ ਵੱਡੇ ਖਾਨੇ 'ਚ। ਉੱਧਰ ਸੂਈ ਜਾਂਦੀਆਂ, ਇੱਧਰ ਲੈ ਆਈ ਦੀਆਂ, ਫਿਰ ਉੱਧਰ ਸਫਾਈ ਕਰ ਦਈ ਦੀ। ਜਦੋਂ ਸੂ ਪੈਂਦੀਆਂ ਸਾਰੀਆਂ, ਫਿਰ ਸਫਾਈ ਕਰ ਦਈ ਦੀ। ਇਹ ਇਹਨਾਂ ਨਾਲ ਈ ਦੁੱਧ ਪੀਂਦੇ ਆ। ਜਦੋਂ ਜ਼ਿਆਦੇ ਹੋ ਜਾਂਦੇ ਆ, ਫਿਰ ਅਸੀਂ ਮਸ਼ੀਨ ਤੇ ਵੀ ਲੈ ਜਾਂਦੇ ਆਂ। ਤੇ ਜਦੋਂ ਥੋੜ੍ਹੀਆਂ ਬੱਕਰੀਆਂ ਹੁੰਦੀਆਂ, ਫਿਰ ਇੱਥੇ, ਕਿਉਂਕਿ ਫਿਰ ਮਸ਼ੀਨ ਨਹੀਂ ਚਲਾ ਸਕਦੇ ਥੋੜ੍ਹੀ, ਤੇ ਫਿਰ ਉਹ ਮਹਿੰਗਾ ਪੈਂਦੀ ਨਾ। ਜਦੋਂ ਇੱਕੇ ਦਮ ਬੱਕਰੀਆਂ ਸੂੰਦੀਆਂ, ਤਾਂ 50 ਸੂ ਪਈਆਂ, 40 ਸੂ ਪਈਆਂ, ਫਿਰ ਅਸੀਂ ਉੱਧਰ ਖੜ੍ਹਦੇ ਆਂ ਮਸ਼ੀਨ ਤੇ। ਜਦੋਂ ਥੋੜ੍ਹੀਆਂ ਸੂੰਦੀਆਂ, ਉਦੋਂ ਫਿਰ ਇਹਦਾ ਫਾਇਦਾ ਨਹੀਂ ਕੋਈ ਇਹਦੇ। ਇਹ ਕਰਕੇ ਜਿਹੜੀਆਂ ਪਹਿਲਾਂ ਲੱਗ ਜਾਂਦੀਆਂ ਇੱਕ ਦੋ ਬੱਕਰੀਆਂ, ਉਹ ਸੂ ਪੈਂਦੀਆਂ। ਬਾਕੀ ਦੂਜੀਆਂ ਬੱਕਰੀਆਂ ਇਕੱਠੀਆਂ ਸੂੰਦੀਆਂ, 10, 20, 10, 20। ਹਾਂਜੀ। ਆਹ ਜਿਹੜੇ ਤਿੰਨ ਖਾਨੇ, ਇਹਨਾਂ ਤਿੰਨਾਂ ਵਿੱਚ ਇਹ ਬੱਕਰੀਆਂ ਦੁੱਧ ਦਿੰਦੀਆਂ ਤਿੰਨੇ ਈ। ਆਹ ਸੂਣ ਵਾਲੀਆਂ ਜਿਹੜੀ ਇੱਧਰ ਆ, ਉਹ ਪਰਲੀਆਂ ਜਿਹੜੀਆਂ ਉਹ ਬੱਕਰਿਆਂ ਨਾਲ ਆ। ਹਾਂਜੀ।
ਇਹਦੇ ਵਿੱਚ اسیں ਫੀਡ ਪਾਉਂਦੇ, ਫੀਡ ਇਹ ਆਟੋਮੈਟਿਕ ਚੱਲਦੀ ਐ। ਇਹ ਸਾਰੀਆਂ ਇੱਧਰ ਬੱਕਰੀਆਂ ਨੂੰ ਆਟੋਮੈਟਿਕ ਪੈਣੀ ਐ ਤੇ ਦਿਹਾੜੀ 'ਚ ਛੇ ਵਾਰੀ, ਸੱਤ ਵਾਰੀ ਚੱਲਦੀ ਐ। ਮੈਂ ਰਾਤ 10 ਵਜੇ ਤੱਕ ਚੱਲਦੀ ਐ। ਇਹਨੂੰ ਥੋੜ੍ਹੀ ਥੋੜ੍ਹੀ ਪਾਈ ਜਾਣੀ ਐ, ਨਾ ਖਾਈ ਜਾਣੀ ਐ। ਇਹਦੇ ਨਾਲ ਬੱਕਰੀ اک ਖਾਂਦੀ ਵਧੀਆ ਤੇ اک ਬਿਮਾਰ ਵੀ ਨਹੀਂ ਹੁੰਦੀ। ਉਹ ਉੱਧਰ ਅਸੀਂ ਪੱਠੇ ਰੱਖੇ, ਉਹ ਜਿਹੜਾ ਆਖਰੀ ਆ ਸ਼ੈੱਡ, ਉੱਧਰ ਬੱਕਰੇ ਆ। ਉਹ ਜਰਾ ਕੁ ਪੁਰਾਣਾ ਆ, ਆਹ ਥੋੜ੍ਹੇ ਹੁਣ ਬਣੇ ਆ, ਹੁਣ ਗਾਂਹ ਹੋਰ ਨਵੇਂ ਬਣ ਜਾਣਗੇ। ਤੇ ਇਹ ਪਿੱਛੇ ਵੀ ਜਗ੍ਹਾ ਹੈਗੀ ਕਾਫ਼ੀ। ਉੱਧਰ ਘਰ ਆ, ਘਰ ਥੋੜ੍ਹਾ ਜਿਹਾ ਪੁਰਾਣਾ ਆ, ਪਰ ਵਧੀਆ। ਹੌਲੀ ਹੌਲੀ, ਅਸੀਂ ਜਦੋਂ ਦੇ ਆਏ ਅਜੇ ਕੋਈ ਅਸੀਂ ਰੰਗ ਉਹ ਨਹੀਂ ਕੀਤਾ, ਬਾਕੀ ਹੌਲੀ ਹੌਲੀ ਅਸੀਂ ਰੰਗ ਕਰਾਂਗੇ। ਜਿਨ੍ਹਾਂ ਕੋਲ ਉਹ ਦੋ ਪਹਿਲਾਂ ਜਿਹੜੇ ਉਹ ਦੋ ਮਾਲਕ ਈ ਵਿਚਾਰੇ ਬੁੱਢੇ ਸੀ ਵਿਚਾਰੇ ਦੋਵੇਂ ਜੀ, ਉਹਨਾਂ ਕਦੇ ਜੀ ਨਾਲ ਫਿਰ ਹੱਥ ਨਹੀਂ ਲਾਇਆ, ਇਸ ਕਰਕੇ। ਹਾਂਜੀ।